ਜੈ ਮਾਤਾ ਦੀ। ਮੈਂ ਸਾਇਰਾ ਤੁਹਾਡਾ ਸਵਾਗਤ ਕਰਦੀ ਹਾਂ Bhakti Rang ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਨਵਰਾਤਰਿਆਂ ਦੇ ਤਿਉਹਾਰ ਦੇ ਦੌਰਾਨ ਮਾਂ ਦੁਰਗਾ ਦੇ ਵੱਖ-ਵੱਖ ਰੂਪਾਂ ਦੀ ਮਹਿਮਾ ਗਾ ਰਹੇ ਹਾਂ ਅਸੀਂ ਤੇ ਅਸੀਂ ਰੰਗੇ ਹੋਏ ਹਾਂ ਭਗਤੀ ਰੰਗ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਮਾਂ ਦੁਰਗਾ ਦੇ ਤੀਸਰੇ ਅਵਤਾਰ ਦੀ, ਜਿਨ੍ਹਾਂ ਦਾ ਨਾਮ ਹੈ ਮਾਂ ਚੰਦਰਘੰਟਾ। ਮਾਂ ਦੁਰਗਾ ਦੇ ਬਾਕੀ ਸਵਰੂਪਾਂ ਵਾਂਗ ਮਾਂ ਚੰਦਰਘੰਟਾ ਜੀ ਦੀ ਵੀ ਭਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਾਨਤਾ ਹੈ। ਮਾਂ ਦੁਰਗਾ ਦਾ ਇਹ ਸਰੂਪ ਬਹੁਤ ਹੀ ਜ਼ਿਆਦਾ ਕਲਿਆਣਕਾਰੀ ਮੰਨਿਆ ਜਾਂਦਾ ਹੈ, ਜਿਨ੍ਹਾਂ ਦੀ ਪੂਜਾ ਦੇ ਨਾਲ ਮਨ ਦੇ ਸਾਰੇ ਡਰ ਖਤਮ ਹੋ ਜਾਂਦੇ ਨੇ।
ਮੱਥੇ ਉੱਤੇ ਟਿੱਕਾ ਲਾ ਕੇ, ਗਲ ਸੂਹੀ ਚੁੰਨੀ ਪਾ ਕੇ, ਮੱਥੇ ਉੱਤੇ ਟਿੱਕਾ ਲਾ ਕੇ, ਗਲ ਸੂਹੀ ਚੁੰਨੀ ਪਾ ਕੇ, ਤੱਕਿਆ ਜਮਾਂ ਨੂੰ ਬੇੜਾ ਪਾਰ ਹੋ ਗਿਆ। ਨੀ ਮੈਂ, ਹੋ ਨੀ ਮੈਂ, ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਕਮਲੀ ਹੋ ਜਾਣਾ ਏ ਮੈਂ, ਝੱਲੀ ਹੋ ਜਾਣਾ ਏ, ਨਾਮ ਦੇ ਸਰੂਰ ਵਿੱਚ ਟੱਲੀ ਹੋ ਜਾਣਾ ਏ। ਕਮਲੀ ਹੋ ਜਾਣਾ ਏ ਮੈਂ, ਝੱਲੀ ਹੋ ਜਾਣਾ ਏ, ਨਾਮ ਦੇ ਸਰੂਰ ਵਿੱਚ ਟੱਲੀ ਹੋ ਜਾਣਾ ਏ। ਅੱਜ ਨਾ ਕੋਈ ਰੋਕੇ ਮੈਨੂੰ, ਅੱਜ ਨਾ ਕੋਈ ਟੋਕੇ ਮੈਨੂੰ, ਅੱਜ ਨਾ ਕੋਈ ਰੋਕੇ ਮੈਨੂੰ, ਅੱਜ ਨਾ ਕੋਈ ਟੋਕੇ ਮੈਨੂੰ, ਜੱਗ ਪਾਸੋਂ ਮਨ ਉਡਾਰ ਹੋ ਗਿਆ। ਨੀ ਮੈਂ, ਹੋ ਨੀ ਮੈਂ, ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਮਈਆ ਜੀ ਦੇ ਚਰਨਾਂ 'ਚ ਮੇਰਾ ਸੰਸਾਰ ਐ, ਇੰਜ ਲੱਗੇ ਮਾਨਾ ਮੇਰਾ ਸਦੀਆਂ ਦਾ ਪਿਆਰ ਐ। ਮਈਆ ਜੀ ਦੇ ਚਰਨਾਂ 'ਚ ਮੇਰਾ ਸੰਸਾਰ ਐ, ਇੰਜ ਲੱਗੇ ਮਾਨਾ ਮੇਰਾ ਸਦੀਆਂ ਦਾ ਪਿਆਰ ਐ। ਮੈਂ ਮਈਆ ਦੀ ਹਾਂ ਦੀਵਾਨੀ, ਮਈਆ ਮੇਰੀ ਯਾਦ ਭਵਾਨੀ। ਮੈਂ ਮਈਆ ਦੀ ਹਾਂ ਦੀਵਾਨੀ, ਮਈਆ ਮੇਰੀ ਯਾਦ ਭਵਾਨੀ। ਦਿਲ ਮੇਰਾ ਮਾਨਾ ਇੱਕ ਸਾਰ ਹੋ ਗਿਆ। ਨੀ ਮੈਂ, ਹੋ ਨੀ ਮੈਂ, ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਨੱਚ ਨੱਚ ਅੰਬਕੇ ਨੂੰ ਅੱਜ ਮੈਂ ਜਾਣਾ ਏ, ਹੀਰੇ ਨਾਲ ਮਾਂ ਦਾ ਅੱਜ ਦਰਸ਼ਨ ਪਾਣਾ ਏ। ਨੱਚ ਨੱਚ ਅੰਬਕੇ ਨੂੰ ਅੱਜ ਮੈਂ ਜਾਣਾ ਏ, ਹੀਰੇ ਨਾਲ ਮਾਂ ਦਾ ਅੱਜ ਦਰਸ਼ਨ ਪਾਣਾ ਏ। ਜੈਕਾਰੇ ਮਾਂ ਦੇ ਲਾਵਾਂ, ਉੱਚੀ ਉੱਚੀ ਭੇਟਾਂ ਗਾਵਾਂ। ਜੈਕਾਰੇ ਮਾਂ ਦੇ ਲਾਵਾਂ, ਉੱਚੀ ਉੱਚੀ ਭੇਟਾਂ ਗਾਵਾਂ। ਨਾਮ ਵਾਲਾ ਮੇਰਾ ਤਾਂ ਵਪਾਰ ਹੋ ਗਿਆ। ਨੀ ਮੈਂ ਹੋ ਨੀ ਮੈਂ, ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ। ਨੀ ਮੈਂ ਅੱਜ ਜਾ ਕੇ ਵਿੱਚ ਨੱਚਣਾ ਕਿ ਮਈਆ ਦਾ ਦੀਦਾਰ ਹੋ ਗਿਆ।
ਹਿੰਦੂ ਧਰਮ ਦੇ ਵਿੱਚ ਨਵਰਾਤਰਿਆਂ ਦੇ ਇਹਨਾਂ 9 ਦਿਨਾਂ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ 'ਚ ਮਾਤਾ ਦੀ ਪੂਜਾ ਬੜੇ ਹੀ ਵਿਧੀ ਵਿਧਾਨ ਦੇ ਨਾਲ ਹੁੰਦੀ ਹੈ, ਜਿਵੇਂ ਕਿ ਮਾਂ ਦੁਰਗਾ ਦੇ ਤੀਸਰੇ ਅਵਤਾਰ ਦੀ ਪੂਜਾ। ਮਾਂ ਦੁਰਗਾ ਦੇ ਇਸ ਸਵਰੂਪ ਦੇ ਮੱਥੇ ਤੇ ਘੰਟੇ ਦੇ ਆਕਾਰ ਦਾ ਅਰਧ ਚੰਦਰ ਹੈ। ਇਸੇ ਕਾਰਨ ਇਹਨਾਂ ਨੂੰ ਚੰਦਰਘੰਟਾ ਦੇਵੀ ਕਿਹਾ ਜਾਂਦਾ ਹੈ। ਇਹਨਾਂ ਦੇ ਸਰੀਰ ਦਾ ਰੰਗ ਸੋਨੇ ਦੀ ਤਰ੍ਹਾਂ ਚਮਕੀਲਾ ਹੁੰਦਾ ਹੈ। ਦੇਵੀ ਚੰਦਰਘੰਟਾ ਜੀ ਦੀ ਮੁਦਰਾ ਦੇਖਣ 'ਚ ਇੱਦਾਂ ਲੱਗਦੀ ਹੈ ਜਿਵੇਂ ਕਿ ਉਹ ਯੁੱਧ ਕਰਨ ਦੇ ਲਈ ਤਿਆਰ ਹੋਣ। ਨਵਰਾਤਰਿਆਂ ਦੀ ਪੂਜਾ ਦੌਰਾਨ ਤੀਸਰੇ ਦਿਨ ਦੀ ਪੂਜਾ ਇਸ ਕਰਕੇ ਵੀ ਖਾਸ ਹੋ ਜਾਂਦੀ ਹੈ ਕਿਉਂਕਿ ਦੇਵੀ ਚੰਦਰਘੰਟਾ ਨੂੰ ਜਲਦੀ ਤੋਂ ਜਲਦੀ ਫਲ ਦੇਣ ਵਾਲੀ ਦੇਵੀ ਦਾ ਵੀ ਮਾਣ ਪ੍ਰਾਪਤ ਹੈ।
ਤੇਰੇ ਨਾਮ ਦੇ ਘੁੰਗਰੂ ਪਾ ਲਏ, ਤੇਰੇ ਨਾਮ ਦੇ ਘੁੰਗਰੂ ਪਾ ਲੈ ਕੇ ਸਾਰੀ ਰਾਤ ਅੱਜ ਭਗਤਾਂ ਨੱਚਣਾ ਨੱਚਣਾ। ਮਈਆ ਜੀ ਦੀ ਭਗਤੀ ਦਾ ਰੰਗ ਰਚਣਾ, ਮਈਆ ਜੀ ਦੀ ਭਗਤੀ ਦਾ ਰੰਗ ਰਚਣਾ, ਮਈਆ ਜੀ ਦੀ ਭਗਤੀ ਦਾ ਰੰਗ ਰਚਣਾ। ਨੱਚ ਨੱਚ ਕੇ ਭਗਤ ਇਹ ਕਹਿੰਦੇ, ਨੱਚ ਨੱਚ ਕੇ, ਹਾਂ ਨੱਚ ਕੇ ਭਗਤ ਇਹ ਕਹਿੰਦੇ, ਅਸੀਂ ਹਾਂ ਫਕੀਰ ਮਈਆ ਦੇ ਸਾਰੇ ਸਾਰੇ। ਮਾਂ ਸਾਡੀ ਡੁੱਬਦੇ ਬੇੜੇ ਤਾਰੇ, ਮਾਂ ਸਾਡੀ ਡੁੱਬਦੇ ਬੇੜੇ ਤਾਰੇ, ਮਾਂ ਸਾਡੀ।
ਡੁੱਬਦੇ ਬੇੜੇ ਤਾਰੇ। ਅਸੀਂ ਲਾਲ ਹਾਂ ਮਈਆ ਤੇਰੇ, ਅਸੀਂ ਲਾਲ ਹਾਂ, ਲਾਲ ਹਾਂ ਮਈਆ ਤੇਰੇ, ਤਾਈਓ ਅਸੀਂ ਮੌਜਾਂ ਕਰਦੇ ਮਈਆ, ਮਈਆ। ਤੂੰ ਸਾਡੀ ਪਾਰ ਲਗਾਈ ਨਈਆ, ਤੂੰ ਸਾਡੀ ਪਾਰ ਲਗਾਈ ਨਈਆ, ਤੂੰ ਸਾਡੀ ਪਾਰ ਲਗਾਈ ਨਈਆ। ਪੇੜੇ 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 ਪੇੜੇ, ਮਈਆ ਜੀ ਨੇ ਬਾਂਹ ਫੜ ਕੇ, ਹਾਂ ਮਈਆ ਜੀ ਨੇ ਬਾਂਹ ਫੜ ਕੇ ਸਾਡੇ ਪਾਰ ਲਗਾ ਤੇ ਬੇੜੇ। ਮਈਆ ਜੀ ਨੇ ਬਾਂਹ ਫੜ ਕੇ ਸਾਡੇ ਪਾਰ ਲਗਾ ਤੇ ਬੇੜੇ, ਮਈਆ ਜੀ ਨੇ ਬਾਂਹ ਫੜ ਕੇ। ਉਹਨੂੰ ਥੋੜ ਰਹੇ ਨਾ ਕੋਈ, ਉਹਨੂੰ ਥੋੜ ਥੋੜ ਰਹੇ ਨਾ ਕੋਈ, ਹੀਰੇ ਜੀ ਦੀ ਬਾਂਹ ਫੜ ਲਈ ਮਾਂ ਨੇ, ਮਾਂ ਨੇ। ਤੱਕਦਿਆਂ ਰਹਿਣਾ ਇਸ ਜਹਾਨੇ, ਤੱਕਦਿਆਂ ਰਹਿਣਾ ਇਸ ਜਹਾਨੇ, ਤੱਕਦਿਆਂ ਰਹਿਣਾ ਇਸ ਜਹਾਨੇ।
maa chandraghanta ਦਾ ਸਰੂਪ ਬਹਾਦੁਰੀ ਨੂੰ ਦਰਸਾਉਂਦਾ ਹੈ, ਜਿਹੜੇ ਕਿ ਇੱਕ ਸ਼ੇਰ ਤੇ ਸਵਾਰ ਹੁੰਦੇ ਨੇ, ਜਿਹੜਾ ਗੁੱਸੇ 'ਚ ਗਰਜਦਾ ਹੋਇਆ ਦਿਖਾਈ ਦਿੰਦਾ ਹੈ। maa chandraghanta ਜਿੱਥੇ ਬੁਰਾਈ ਦਾ ਨਾਸ਼ ਕਰਨ ਲਈ ਤਿਆਰ ਰਹਿੰਦੀ ਹੈ, ਉੱਥੇ ਹੀ ਆਪਣੇ ਭਗਤਾਂ ਲਈ ਦਇਆਲੂ ਮਾਂ ਵੀ ਹੈ, ਜੋ ਸ਼ਾਂਤੀ ਤੇ ਖੁਸ਼ਹਾਲੀ ਦੀ ਪ੍ਰਤੀਕ ਹੈ। ਕਹਿੰਦੇ ਨੇ maa chandraghanta ਦੀ ਮਿਹਰ ਸਦਕਾ ਬ੍ਰਹਮ ਦਰਸ਼ਨ ਪ੍ਰਾਪਤ ਹੁੰਦੇ ਨੇ। ਦੇਵੀ ਚੰਦਰਘੰਟਾ ਜੀ ਦੇ ਭਗਤਾਂ ਦੀਆਂ ਜਲਦੀ ਹੀ ਮਨੋਕਾਮਨਾਵਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਦਾਂ ਲੱਗਦਾ ਹੈ ਜਿਵੇਂ ਮਾਂ ਅੰਗ ਸੰਗ ਹੋ ਕੇ ਆਪ ਕੰਮ ਸਿੱਧ ਕਰਾ ਰਹੀ ਹੋਵੇ ਤੇ ਭਗਤਾਂ ਦੇ ਸਾਰੇ ਪਾਪ ਤੇ ਮੁਸ਼ਕਿਲਾਂ ਖਤਮ ਕਰ ਰਹੀ ਹੋਵੇ। ਇਹਨਾਂ ਦਾ ਭਗਤ ਸ਼ੇਰ ਦੇ ਵਾਂਗ ਨਿਰਭੈ ਤੇ ਨਿਡਰ ਹੋ ਜਾਂਦਾ ਹੈ। ਇੱਥੋਂ ਤੱਕ ਕਿ maa chandraghanta ਦੇ ਭਗਤ ਜਿੱਥੇ ਵੀ ਜਾਂਦੇ ਨੇ, ਲੋਕ ਉਹਨਾਂ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਸ਼ਾਂਤੀ ਤੇ ਸੁੱਖ ਦਾ ਅਨੁਭਵ ਕਰਦੇ ਨੇ।
ਸ਼ੋਭਿਤ ਹੁੰਦੇ ਨੇ, ਜਿਵੇਂ ਕਿ ਤ੍ਰਿਸ਼ੂਲ, ਗਦਾ, ਕਮਾਨ, ਤੀਰ, ਖੜਕ, ਕਮਲ ਦਾ ਫੁੱਲ, ਘੰਟਾ ਅਤੇ ਕਮੰਡਲ। ਇਸੇ ਤਰ੍ਹਾਂ ਮਾਂ ਦਾ ਇੱਕ ਹੱਥ ਆਸ਼ੀਸ਼ ਦੇਣ ਵਾਲੇ ਆਸਨ 'ਚ ਤੇ ਇੱਕ ਅਭੈ ਮੁਦਰਾ 'ਚ ਹੁੰਦਾ ਹੈ। ਮਾਂ ਦੀ ਪੂਜਾ ਬਹੁਤ ਹੀ ਵਿਧੀ ਵਿਧਾਨ ਦੇ ਨਾਲ ਹੁੰਦੀ ਹੈ, ਜਿਸ ਨਾਲ ਭਗਤ ਹਮੇਸ਼ਾ ਖੁਸ਼ਹਾਲ ਅਤੇ ਨਿਰਭੈ ਰਹਿੰਦੇ ਨੇ।
ਕਰਕੇ ਸ਼ੇਰ ਸਵਾਰੀ ਆ ਜਾ, ਮਾਂ ਸੰਗਤਾਂ ਨੂੰ ਦਰਸ਼ ਦਿਖਾ ਜਾ। ਕਰਕੇ ਸ਼ੇਰ ਸਵਾਰੀ ਆ ਜਾ, ਮਾਂ ਸੰਗਤਾਂ ਨੂੰ ਦਰਸ਼ ਦਿਖਾ ਜਾ। ਨੇਚਾ ਕਰਕੇ ਸ਼ਰਦਾ ਦੇ ਨਾਲ, ਨੇਚਾ ਕਰਕੇ ਸ਼ਰਦਾ ਦੇ ਨਾਲ, ਤੇਰਾ ਨਾਮ ਧਿਆਉਂਦੇ ਨੇ ਤੇਰੇ ਭਗਤ ਦਾਤੀਏ।
ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਤੇਰੇ ਨਾਮ ਦੀ ਮਹਿਮਾ ਗਾਗਾ ਰਸ ਗਏ ਭਗਤ ਪਿਆਰੇ ਮਾਂ। ਸ਼ੇਰ ਸਵਾਰੀ ਹੋ ਕੇ ਆ ਜਾ, ਸਭ ਨੂੰ ਦੇ ਸਹਾਰੇ ਮਾਂ। ਸਭ ਨੂੰ ਦੇ ਸਹਾਰੇ ਮਾਂ, ਸਭ ਨੂੰ ਦੇ ਸਹਾਰੇ ਮਾਂ। ਤੇਰੇ ਨਾਮ ਦੀ ਮਹਿਮਾ ਗਾਗਾ ਰਸ ਗਏ ਭਗਤ ਪਿਆਰੇ ਮਾਂ। ਸ਼ੇਰ ਸਵਾਰੀ ਹੋ ਕੇ ਆ ਜਾ, ਸਭ ਨੂੰ ਦੇ ਸਹਾਰੇ ਮਾਂ। ਮਿਹਰਾਂ ਵਾਲੀਏ, ਸ਼ੇਰਾਂ ਵਾਲੀਏ, ਮਿਹਰਾਂ ਵਾਲੀਏ, ਸ਼ੇਰਾਂ ਵਾਲੀਏ, ਤੇਰੇ ਹੀ ਗੁਣ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਤੇਰੇ ਭਗਤਾਂ ਨੂੰ ਮਿਲ ਜਾਵੇ ਇੱਕ ਵਾਰੀ ਜੇ ਪਿਆਰ ਤੇਰਾ, ਤੇਰੀ ਜੋਤ ਨਾ ਜੋਤ ਮਿਲੇਗੀ, ਪੱਕਾ ਹੈ ਵਿਸ਼ਵਾਸ ਮੇਰਾ। ਪੱਕਾ ਹੈ ਵਿਸ਼ਵਾਸ ਮੇਰਾ, ਪੱਕਾ ਹੈ ਵਿਸ਼ਵਾਸ ਮੇਰਾ। ਤੇਰੇ ਭਗਤਾਂ ਨੂੰ ਮਿਲ ਜਾਵੇ ਇੱਕ ਵਾਰੀ ਜੇ ਪਿਆਰ ਤੇਰਾ, ਤੇਰੀ ਜੋਤ ਨਾ ਜੋਤ ਮਿਲੇਗੀ, ਪੱਕਾ ਹੈ ਵਿਸ਼ਵਾਸ ਮੇਰਾ। ਕਰ ਵਿਸ਼ਵਾਸ ਮਾਂ ਬੱਚਿਆਂ ਤੇ ਨਹੀਂ, ਕਰ ਵਿਸ਼ਵਾਸ ਮਾਂ ਬੱਚਿਆਂ ਤੇ ਨਹੀਂ।
ਤੈਨੂੰ ਕਦੇ ਭੁਲਾਉਂਦੇ ਮਾਂ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜਾਗੇ ਵਾਲੀ ਰਾਤ ਸੁਹਾਣੀ, ਹੁਣ ਤੇ ਆ ਜਗਦੰਬੇ ਮਾਂ। ਸ਼ੇਖੂਪੁਰੀ ਜਗੀਰ ਦਾ ਨਾਂ, ਤੇਰੇ ਬਿਨ ਕੋਈ ਸਾਨੀ ਮਾਂ। ਜਾਗੇ ਵਾਲੀ ਰਾਤ ਸੁਹਾਣੀ, ਹੁਣ ਤੇ ਆ ਜਗਦੰਬੇ ਮਾਂ। ਸ਼ੇਖੂਪੁਰੀ ਜਗੀਰ ਦਾ ਨਾਂ, ਤੇਰੇ ਬਿਨ ਕੋਈ ਸਾਨੀ ਮਾਂ। ਪਹਿਲਾਂ ਗੌਰਾਂ ਲਾਲ ਧਿਆ ਕੇ, ਪਹਿਲਾਂ ਗੌਰਾਂ ਲਾਲ ਧਿਆ ਕੇ, ਤੇਰੀ ਜੋਤ ਜਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ। ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਜੈ ਮਾਂ ਗਾਉਂਦੇ ਨੇ ਤੇਰੇ ਭਗਤ ਦਾਤੀਏ।
ਅੱਜ ਅਸੀਂ ਗੱਲ ਕੀਤੀ maa chandraghanta ਜੀ ਦੇ ਬਾਰੇ। ਹੁਣ ਆਪਣੀ ਮੁਲਾਕਾਤ ਹੋਏਗੀ ਅਗਲੇ ਐਪੀਸੋਡ ਦੇ ਵਿੱਚ, ਜਿੱਥੇ ਮਾਂ ਦੁਰਗਾ ਦੇ ਚੌਥੇ ਰੂਪ ਦੀ ਮਹਿਮਾ ਗਾਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਸਾਇਰਾ ਨੂੰ ਦਿਓ ਇਜਾਜ਼ਤ। ਜੈ ਮਾਤਾ ਦੀ।